ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਜੀ।
ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ
ਤਾਂ welcome ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Panjab.
Punjab. ਅੱਜ ਕੀ ਹੋ ਗਿਆ ਜਨਾਬ? ਅੱਜ ਆਵਾਜ਼ ਥੋੜੀ ਆਵਾਜ਼ ਥੋੜੀ ਢਿੱਲੀ ਢਿੱਲੀ ਲੱਗਣ ਡਈ ਆ।
ਹਾਏ, ਤਬੀਅਤ ਬਹੁਤ ਖਰਾਬ, ਤਬੀਅਤ ਬੜੀ ਖਰਾਬ ਹੋ ਗਈ, ਸਰਦੀ ਬਹੁਤ ਜ਼ਿਆਦਾ ਲੱਗ ਰਹੀ ਹੈ,
ਦਰਅਸਲ ਮੌਸਮ ਇਵੇਂ ਦਾ ਨਾ, ਸਰਦੀ ਬਹੁਤ ਜ਼ਿਆਦਾ, ਤੇ ਫਿਰ ਤੁਹਾਨੂੰ ਪਤਾ ਜਦੋਂ ਸਰਦੀ ਹੋਵੇ ਤੇ ਫਿਰ ਨਜ਼ਲਾ ਜ਼ੁਕਾਮ ਵੀ ਐਵੇਂ ਹੀ ਹੋ ਜਾਂਦਾ। ਤੇ ਜ਼ਿਆਦਾ ਤੋਂ ਜ਼ਿਆਦਾ ਸਰਦੀ ਤੋਂ ਬਚੋ, ਗਰਮ ਕੱਪੜੇ ਪਾਓ, ਹਵਾ 'ਚ ਬਾਹਰ ਨਾ ਨਿਕਲੋ, ਕਿਉਂਕਿ ਹਵਾਵਾਂ ਵੀ ਤੇ ਬਹੁਤ ਜ਼ਿਆਦਾ ਚੱਲਦੀਆਂ ਪਈਆਂ ਨਾ।
ਹਵਾ ਬਹੁਤ ਤੇਜ਼ ਚੱਲ ਰਹੀ ਹੈ। ਹਾਂ, ਹਮ
ਵੈਸੇ ਠੰਡ ਹੁੰਦੀ ਤੇ ਚਲੋ ਮੰਨਣ 'ਚ ਆਉਂਦੀ ਗੱਲ, ਲੇਕਿਨ ਫਿਰ ਜਦੋਂ ਹਵਾ ਨਾਲ ਚੱਲ ਜਾਂਦੀ, ਤੋਬਾ ਤੋਬਾ।
ਹਮ
ਲੇਕਿਨ ਮੈਂ ਨਾ ਸੋਚਦੀ ਪਈ ਸੀ ਕਿ ਅੱਲਾਹ ਤਾਲਾ ਦਾ ਲੱਖ ਲੱਖ ਸ਼ੁਕਰ ਹੈ ਕਿ ਅੱਲਾਹ ਤਾਲਾ ਨੇ ਸਾਨੂੰ ਇੰਨੀਆਂ ਨਿਆਮਤਾਂ ਦਿੱਤੀਆਂ ਨੇ, ਅਸੀਂ ਗਰਮ ਬਿਸਤਰਿਆਂ 'ਚ ਪਏ ਹੁੰਦੇ ਹਾਂ।
ਹਮ
ਤੇ ਉਹਨਾਂ ਨੂੰ ਸੋਚੋ ਕਿ ਜਿਨ੍ਹਾਂ ਕੋਲ ਰਹਿਣ ਵਾਸਤੇ ਘਰ ਨਹੀਂ ਹੈਗੇ, ਠੀਕ ਹੈ, ਆਪਣੀ ਛੱਤ ਨਹੀਂ ਹੈਗੀ, ਉਹ ਵਿਚਾਰੇ ਬਾਹਰ ਜਿਵੇਂ ਕਈ ਲੋਕਾਂ ਨੇ ਜਿਵੇਂ ਟੈਂਟ ਜਿਹੇ ਲਾਏ ਹੁੰਦੇ, ਖੈਮੇ ਜਿਹੇ ਲਾਏ ਹੁੰਦੇ, ਉਹ ਵੀ ਤੇ ਵਿਚਾਰੇ ਹੈ ਨਾ ਇੰਨੀ ਸਰਦੀ 'ਚ ਰਹਿਣ ਡੇ, ਆਪਣੇ ਬੱਚਿਆਂ ਨੂੰ ਪਾਲਣ ਡੇ ਨੇ।
ਹਮ ਹਾਂ
ਬਹਰਹਾਲ ਜੀ, ਰੱਬ ਤਾਲਾ ਸਭ ਦੇ ਵਾਸਤੇ ਆਸਾਨੀਆਂ ਪੈਦਾ ਕਰੇ। ਤੇ ਅੱਜ ਦੀ ਜਿਹੜੀ ਸਾਡੇ ਕੋਲ ਵੀਡੀਓ ਆ, ਉਹ ਗੁਰੂ ਗੋਬਿੰਦ ਸਿੰਘ ਜੀ ਤੋਂ ਰਿਲੇਟਿਡ ਇੱਕ ਸਾਡੇ ਕੋਲ ਕਥਾ ਆ, ਤੇ ਸਾਨੂੰ ਇੱਕ ਵੀਰੇ ਨੇ ਭੇਜੀ ਰਿਕੁਐਸਟ ਕਿ ਤੁਸੀਂ ਇਹ ਵੀਡੀਓ ਵੇਖੋ, ਬਲਕਿ ਉਹਨਾਂ ਨੇ ਲਿੰਕ ਹੀ ਸਾਡੇ ਨਾਲ ਸ਼ੇਅਰ ਕੀਤਾ, ਤੇ ਆਪਾਂ ਵੇਖਦੇ ਹਾਂ, ਵੇਖੀਏ ਫਿਰ।
ਹਮ ਹਮ
ਚਲੋ ਜੀ, ਵੇਖਦੇ ਹਾਂ।
ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਰਹੀਮਪੁਰ ਦੇ ਮੈਦਾਨ ਤੋਂ। ਰਹੀਮਪੁਰ ਦੇ ਨਵਾਬ ਨੇ ਸਿੰਘਾਂ ਨਾਲ ਮੱਥਾ ਲਾਇਆ ਸੀ। ਭਾਈ ਮਾਨ ਸਿੰਘ, ਭਾਈ ਰਾਮ ਸਿੰਘ, ਭਾਈ ਦਇਆ ਸਿੰਘ ਅਤੇ ਭਾਈ ਬਚਿੱਤਰ ਸਿੰਘ ਵਰਗੇ ਸੂਰਮਿਆਂ ਨੇ ਐਸੀ ਤਲਵਾਰ ਵਾਹੀ ਕਿ ਨਵਾਬ ਆਪਣੀ ਜਾਨ ਬਚਾ ਕੇ ਮੈਦਾਨ ਛੱਡ ਕੇ ਭੱਜ ਗਿਆ। ਜੰਗ ਖਤਮ ਹੋ ਚੁੱਕੀ ਸੀ, ਧੂੜ ਬੈਠ ਰਹੀ ਸੀ। ਜਦੋਂ ਸਿੰਘ ਵਾਪਸ ਮੁੜ ਰਹੇ ਸਨ ਤਾਂ ਇੱਕ ਸੁਨਸਾਨ ਜਗ੍ਹਾ ਤੇ ਉਹਨਾਂ ਨੂੰ ਇੱਕ ਪਾਲਕੀ ਦਿਖਾਈ ਦਿੱਤੀ। ਇਹ ਪਾਲਕੀ ਬਹੁਤ ਕੀਮਤੀ ਸੀ, ਸ਼ਾਹੀ ਲੱਗ ਰਹੀ ਸੀ।
ਹੂੰ
ਸਿੰਘਾਂ ਨੇ ਨੇੜੇ ਜਾ ਕੇ ਦੇਖਿਆ, ਪਾਲਕੀ ਦੇ ਅੰਦਰ ਇੱਕ ਮੁਸਲਿਮ ਮੁਟਿਆਰ ਸਹਿਮੀ ਹੋਈ ਬੈਠੀ ਹੋਈ ਸੀ। ਪਤਾ ਲੱਗਾ ਕਿ ਇਹ ਨਵਾਬ ਦੇ ਪਰਿਵਾਰ ਦੀ ਇੱਕ ਬੇਟੀ ਹੈ, ਜਿਸ ਨੂੰ ਉਹ ਭੱਜਦਾ ਹੋਇਆ ਪਿੱਛੇ ਹੀ ਛੱਡ ਗਿਆ ਸੀ। ਸਿੰਘਾਂ ਨੇ ਸੋਚਿਆ, ਮੁਗਲ ਸਾਡੀਆਂ ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦੇ ਨੇ, ਅੱਜ ਇਹਨਾਂ ਦੀ ਬੇਟੀ ਸਾਡੇ ਕਾਬੂ ਵਿੱਚ ਆਈ ਹੈ। ਸਿੰਘਾਂ ਨੇ ਪਾਲਕੀ ਚੁੱਕੀ ਅਤੇ ਸਿੱਧਾ ਅਨੰਦਪੁਰ ਸਾਹਿਬ ਵੱਲ ਚੱਲ ਪਏ। ਦਰਬਾਰ ਸਜਿਆ ਹੋਇਆ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਖਤ ਤੇ ਬਿਰਾਜਮਾਨ ਸਨ। ਸਿੰਘਾਂ ਨੇ ਪਾਲਕੀ ਲਿਆ ਕੇ ਗੁਰੂ ਸਾਹਿਬ ਦੇ ਸਾਹਮਣੇ ਰੱਖ ਦਿੱਤੀ। ਸਾਰੀ ਸੰਗਤ ਹੈਰਾਨ ਸੀ ਕਿ ਇਸ ਪਾਲਕੀ ਵਿੱਚ ਕੀ ਹੈ। ਗੁਰੂ ਸਾਹਿਬ ਨੇ ਪੁੱਛਿਆ, ਸਿੰਘੋ, ਇਹ ਕੀ ਲੈ ਕੇ ਆਏ ਹੋ? ਸਿੰਘਾਂ ਨੇ ਜਵਾਬ ਦਿੱਤਾ, ਮਹਾਰਾਜ, ਇਹ ਦੁਸ਼ਮਣ ਨਵਾਬ ਦੀ ਬੇਟੀ ਹੈ। ਸਭ ਦੀਆਂ ਨਜ਼ਰਾਂ ਗੁਰੂ ਸਾਹਿਬ ਤੇ ਸਨ ਕਿ ਗੁਰੂ ਸਾਹਿਬ ਬਦਲਾ ਕਿਵੇਂ ਲੈਣਗੇ, ਕੀ ਉਸ ਨਾਲ ਵੀ ਉਹੀ ਸਲੂਕ ਹੋਵੇਗਾ ਜੋ ਮੁਗਲ ਹਿੰਦੂ ਔਰਤਾਂ ਨਾਲ ਕਰਦੇ ਸਨ। ਗੁਰੂ ਸਾਹਿਬ ਨੇ ਅਜੇ ਕੁਝ ਬੋਲਿਆ ਹੀ ਨਹੀਂ ਸੀ ਕਿ ਅਚਾਨਕ ਦਰਬਾਰ ਦੇ ਬਾਹਰੋਂ ਇੱਕ ਹੋਰ ਦਰਦਨਾਕ ਆਵਾਜ਼ ਆਈ। ਅਜੇ ਗੁਰੂ ਸਾਹਿਬ ਨੇ ਉਸ ਪਾਲਕੀ ਬਾਰੇ ਫੈਸਲਾ ਹੀ ਨਹੀਂ ਸੁਣਾਇਆ ਸੀ ਕਿ ਦਰਬਾਰ ਵਿੱਚ ਇੱਕ ਬ੍ਰਾਹਮਣ, ਜਿਸ ਦਾ ਨਾਮ ਦੇਵਦਾਸ ਸੀ, ਰੋਂਦਾ ਕੁਰਲਾਉਂਦਾ ਹੋਇਆ ਦਾਖਲ ਹੋਇਆ। ਉਸ ਦੇ ਕੱਪੜੇ ਪਾਟੇ ਹੋਏ ਸਨ, ਪੈਰਾਂ ਵਿੱਚ ਛਾਲੇ ਸਨ। ਉਹ ਆਉਂਦੇ ਹੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਪਿਆ। ਉਸਨੇ ਰੋਂਦੇ ਹੋਏ ਕਿਹਾ, ਮਹਾਰਾਜ, ਅਨੰਦਪੁਰ ਸਾਹਿਬ ਵਾਲਿਓ, ਮੇਰੀ ਮਦਦ ਕਰੋ, ਮੈਂ ਲੁੱਟਿਆ ਗਿਆ, ਮੈਂ ਬਰਬਾਦ ਹੋ ਗਿਆ। ਗੁਰੂ ਸਾਹਿਬ ਨੇ ਉਸ ਨੂੰ ਧੀਰਜ ਦਿੱਤਾ ਤੇ ਪੁੱਛਿਆ, ਭਾਈ ਦੇਵਦਾਸ, ਕੀ ਭਾਣਾ ਵਰਤ ਗਿਆ ਹੈ? ਦੇਵਦਾਸ ਨੇ ਕਿਹਾ, ਮਹਾਰਾਜ, ਮੈਂ ਆਪਣੀ ਪਤਨੀ ਦਾ ਡੋਲਾ ਲੈ ਕੇ ਆ ਰਿਹਾ ਸੀ। ਰਸਤੇ ਵਿੱਚ ਜਾਬਰ ਖਾਨ ਪਠਾਨ ਨੇ ਮੇਰੇ ਤੇ ਹਮਲਾ ਕਰ ਦਿੱਤਾ। ਮੇਰੇ ਨਾਲ ਸੌ ਬੰਦਾ ਸੀ, ਪਰ ਉਸ ਜ਼ਾਲਮ ਨੇ ਸਭ ਨੂੰ ਕੁੱਟ-ਕੁੱਟ ਕੇ ਭਜਾ ਦਿੱਤਾ ਅਤੇ ਮੇਰੀ ਪਤਨੀ ਨੂੰ ਮੈਥੋਂ ਖੋਹ ਕੇ ਲੈ ਗਿਆ। ਮੈਂ ਰਾਜਿਆਂ ਕੋਲ ਗਿਆ, ਮੈਂ ਕਾਜ਼ੀਆਂ ਕੋਲ ਗਿਆ, ਪਰ ਕਿਸੇ ਨੇ ਮੇਰੀ ਕੋਈ ਫਰਿਆਦ ਨਹੀਂ ਸੁਣੀ। ਹੁਣ ਮੈਂ ਤੁਹਾਡੇ ਦਰ ਤੇ ਆਇਆ ਹਾਂ। ਜੇ ਅੱਜ ਮੇਰੀ ਪਤਨੀ ਵਾਪਸ ਨਾ ਮਿਲੀ ਤਾਂ ਮੈਂ ਇੱਥੇ ਆਪਣੀ ਜਾਨ ਦੇ ਦਿਆਂਗਾ। ਦੇਖੋ ਸਮੇਂ ਦਾ ਗੇੜ। ਇੱਕ ਪਾਸੇ ਦੁਸ਼ਮਣ ਦੀ ਧੀ ਪਾਲਕੀ ਵਿੱਚ ਬੈਠੀ ਗੁਰੂ ਸਾਹਿਬ ਦੇ ਫੈਸਲੇ ਦੀ ਉਡੀਕ ਕਰ ਰਹੀ ਸੀ ਤੇ ਦੂਜੇ ਪਾਸੇ ਇੱਕ ਫਰਿਆਦੀ ਆਪਣੀ ਪਤਨੀ ਦੀ ਇੱਜ਼ਤ ਲਈ ਭੀਖ ਮੰਗ ਰਿਹਾ ਸੀ। ਗੁਰੂ ਸਾਹਿਬ ਨੇ ਦੇਵਦਾਸ ਨੂੰ ਬਚਨ ਦਿੱਤਾ, ਦੇਵਦਾਸ, ਹੌਸਲਾ ਰੱਖ, ਖਾਲਸਾ ਤੇਰੀ ਪਤਨੀ ਨੂੰ ਛੁਡਾ ਕੇ ਲਿਆਵੇਗਾ, ਉਸ ਤੋਂ ਬਾਅਦ ਹੀ ਅੰਨ ਪਾਣੀ ਛਕੇਗਾ। ਪਰ ਦੋਸਤੋ, ਇੱਥੇ ਇੱਕ ਸਵਾਲ ਬਹੁਤ ਵੱਡਾ ਹੈ। ਕੁਝ ਲੋਕ ਸੋਚਦੇ ਹਨ ਕਿ ਸੰਤਾਂ ਨੂੰ ਹਥਿਆਰ ਨਹੀਂ ਚੁੱਕਣੇ ਚਾਹੀਦੇ। ਗੁਰੂ ਸਾਹਿਬ ਨੇ ਹਥਿਆਰ ਕਿਉਂ ਚੁੱਕੇ? ਜਾਬਰ ਖਾਨ ਨੂੰ ਮਾਰਨ ਦਾ ਹੁਕਮ ਕਿਉਂ ਦਿੱਤਾ? ਇਸ ਗੱਲ ਨੂੰ ਸਮਝਾਉਣ ਲਈ ਪੁਰਾਣੇ ਬਜ਼ੁਰਗ ਇੱਕ ਬਹੁਤ ਸੋਹਣੀ ਸਾਖੀ ਸੁਣਾਉਂਦੇ ਸਨ। ਇੱਕ ਵਾਰ ਇੱਕ ਜੱਟ ਸੀ ਜੋ ਰਾਹ ਜਾਂਦੇ ਲੋਕਾਂ ਨੂੰ ਲੁੱਟਦਾ ਹੁੰਦਾ ਸੀ। ਇੱਕ ਦਿਨ ਉਸਨੇ ਇੱਕ ਪੰਡਤ ਤੋਂ ਕਥਾ ਸੁਣੀ ਕਿ ਜੀਵ ਹੱਤਿਆ ਮਹਾਪਾਪ ਹੈ। ਜੱਟ ਡਰ ਗਿਆ। ਉਸਨੇ ਪੰਡਤ ਜੀ ਨੂੰ ਪੁੱਛਿਆ, ਮਹਾਰਾਜ, ਮੈਂ ਤਾਂ ਬਹੁਤ ਬੰਦੇ ਮਾਰੇ ਨੇ, ਮੇਰਾ ਕੀ ਬਣੇਗਾ? ਪੰਡਤ ਨੇ ਉਸਦੇ ਗੰਡਾਸੇ ਤੇ ਕਾਲੀ ਲੀਰ ਬੰਨ੍ਹ ਦਿੱਤੀ ਤੇ ਕਿਹਾ, ਜਾ ਭਾਈ, ਤੀਰਥ ਇਸ਼ਨਾਨ ਕਰ, ਜਿਸ ਦਿਨ ਇਹ ਕਾਲੀ ਲੀਰ ਚਿੱਟੀ ਹੋ ਗਈ ਸਮਝ ਲੈਣਾ ਤੇਰੇ ਪਾਪ ਧੋਤੇ ਗਏ। ਉਹ ਜੱਟ ਵਿਚਾਰਾ ਕਈ ਸਾਲ ਤੀਰਥਾਂ ਤੇ ਨਹਾਉਂਦਾ ਰਿਹਾ, ਪਾਠ ਪੂਜਾ ਕਰਦਾ ਰਿਹਾ, ਪਰ ਉਹ ਲੀਰ ਕਾਲੀ ਹੀ ਰਹੀ। ਇੱਕ ਦਿਨ ਉਹ ਜੰਗਲ ਵਿੱਚੋਂ ਲੰਘ ਰਿਹਾ ਸੀ। ਉਸਨੇ ਦੇਖਿਆ ਕਿ ਕੁਝ ਡਾਕੂ ਇੱਕ ਅਬਲਾ ਇਸਤਰੀ ਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕਰ ਰਹੇ ਹਨ। ਉਸ ਔਰਤ ਦੀਆਂ ਚੀਕਾਂ ਨੇ ਜੱਟ ਦਾ ਖੂਨ ਖੌਲਾ ਦਿੱਤਾ। ਪਹਿਲਾਂ ਤਾਂ ਉਸਨੇ ਸੋਚਿਆ ਮੈਂ ਪਾਪ ਨਹੀਂ ਕਰਨਾ, ਪਰ ਫਿਰ ਉਸਦੀ ਅਣਖ ਨੇ ਕਿਹਾ, ਲਾਹਨਤ ਹੈ ਤੇਰੇ ਜਿਉਂਦੇ ਹੋਏ ਕਿਸੇ ਦੀ ਇੱਜ਼ਤ ਲੁੱਟੀ ਜਾਵੇ। ਉਸਨੇ ਵਾਹਿਗੁਰੂ ਕਹਿ ਕੇ ਗੰਡਾਸਾ ਚੁੱਕਿਆ ਅਤੇ ਦੁਸ਼ਮਣਾਂ ਦੇ ਸਿਰ ਲਾ ਦਿੱਤੇ। ਉਹ ਬੀਬੀ ਦੀ ਇੱਜ਼ਤ ਬਚ ਗਈ। ਜਦੋਂ ਜੱਟ ਨੇ ਆਪਣਾ ਗੰਡਾਸਾ ਸਾਫ਼ ਕਰਨ ਲਈ ਦੇਖਿਆ ਤਾਂ ਉਹ ਹੈਰਾਨ ਰਹਿ ਗਿਆ। ਉਹ ਕਾਲੀ ਲੀਰ ਬਿਲਕੁਲ ਚਿੱਟੀ ਦੁੱਧ ਵਰਗੀ ਹੋ ਚੁੱਕੀ ਸੀ।
ਹੂੰ
ਉਸ ਦਿਨ ਸਮਝ ਆਈ ਕਿ ਆਪਣੇ ਪੇਟ ਲਈ ਬੰਦਾ ਮਾਰਨਾ ਪਾਪ ਹੈ, ਪਰ ਕਿਸੇ ਮਜਲੂਮ ਦੀ ਇੱਜ਼ਤ ਬਚਾਉਣ ਲਈ ਤਲਵਾਰ ਚੁੱਕਣੀ ਸਭ ਤੋਂ ਵੱਡਾ ਧਰਮ ਹੈ।
ਬਿਲਕੁਲ
ਬਸ ਇਹੀ ਸਿਧਾਂਤ ਗੁਰੂ ਗੋਬਿੰਦ ਸਿੰਘ ਜੀ ਦਾ ਸੀ, ਸੰਤ ਸਿਪਾਹੀ ਦਾ ਸਿਧਾਂਤ। ਆਓ ਹੁਣ ਵਾਪਸ ਚੱਲਦੇ ਹਾਂ ਅਨੰਦਪੁਰ ਸਾਹਿਬ ਦੇ ਦਰਬਾਰ ਵਿੱਚ, ਜਿੱਥੇ ਉਹ ਪਾਲਕੀ ਪਈ ਸੀ। ਸਾਰੀ ਸੰਗਤ ਸੋਚ ਰਹੀ ਸੀ ਕਿ ਸ਼ਾਇਦ ਗੁਰੂ ਸਾਹਿਬ ਇਸ ਲੜਕੀ ਨੂੰ ਕੈਦ ਕਰਨਗੇ ਜਾਂ ਬਦਲਾ ਲੈਣਗੇ। ਗੁਰੂ ਸਾਹਿਬ ਨੇ ਪਾਲਕੀ ਦਾ ਪਰਦਾ ਹਟਾਇਆ। ਉਹ ਲੜਕੀ ਡਰ ਕੇ ਕੰਬ ਰਹੀ ਸੀ। ਗੁਰੂ ਸਾਹਿਬ ਨੇ ਬਹੁਤ ਹੀ ਮਿੱਠੀ ਅਤੇ ਪਿਆਰ ਭਰੀ ਆਵਾਜ਼ ਵਿੱਚ ਕਿਹਾ, ਬੇਟੀ ਡਰੋ ਨਾ, ਤੂੰ ਗੁਰੂ ਨਾਨਕ ਦੇਵ ਜੀ ਦੇ ਘਰ ਵਿੱਚ ਹੈ। ਸਿੰਘਾਂ ਨੇ ਕਿਹਾ, ਮਹਾਰਾਜ, ਇਹ ਦੁਸ਼ਮਣਾਂ ਦੀ ਕੁੜੀ ਹੈ। ਤਾਂ ਦਸਮ ਪਿਤਾ ਨੇ ਇਤਿਹਾਸਕ ਜਵਾਬ ਦਿੱਤਾ, ਸਿੰਘੋ, ਸਾਡੀ ਲੜਾਈ ਜ਼ੁਲਮ ਨਾਲ ਹੈ, ਔਰਤਾਂ ਨਾਲ ਨਹੀਂ। ਖਾਲਸਾ ਪੰਥ ਦਾ ਇਹ ਅਸੂਲ ਨਹੀਂ ਹੈ ਕਿ ਉਹ ਬਦਲਾ ਲੈਣ ਲਈ ਔਰਤਾਂ ਦੀ ਬੇਪੱਤੀ ਕਰੇ। ਪਰਾਈ ਇਸਤਰੀ ਚਾਹੇ ਉਹ ਦੁਸ਼ਮਣ ਦੀ ਹੋਵੇ ਜਾਂ ਮਿੱਤਰ ਦੀ, ਉਹ ਮਾਂ ਭੈਣ ਦੇ ਬਰਾਬਰ ਹੀ ਹੁੰਦੀ ਹੈ। ਗੁਰੂ ਸਾਹਿਬ ਨੇ ਮਾਤਾ ਸਾਹਿਬ ਕੌਰ ਜੀ ਅਤੇ ਮਾਤਾ ਸੁੰਦਰੀ ਜੀ ਨੂੰ ਬੁਲਾਇਆ ਤੇ ਉਸ ਬੱਚੀ ਨੂੰ ਭੋਜਨ ਛਕਾਇਆ, ਨਵੇਂ ਵਸਤਰ ਦਿੱਤੇ ਅਤੇ ਸਿੰਘਾਂ ਦੀ ਡਿਊਟੀ ਲਗਾਈ ਕਿ ਇਸ ਬੱਚੀ ਨੂੰ ਪੂਰੀ ਤਰ੍ਹਾਂ ਸੁਰੱਖਿਅਤ ਇੱਕ ਧੀ ਦੇ ਵਾਂਗੂ ਇਸ ਦੇ ਪਿਤਾ ਦੇ ਕੋਲ ਛੱਡ ਕੇ ਆਓ। ਖਾਲਸੇ ਦੇ ਕਿਰਦਾਰ ਤੇ ਕੋਈ ਦਾਗ ਨਹੀਂ ਲੱਗਣਾ ਚਾਹੀਦਾ।
ਇਹ ਸੀ ਖਾਲਸੇ ਦਾ ਪਹਿਲਾ ਰੂਪ। ਪਰ ਹੁਣ ਗੱਲ ਕਰਦੇ ਹਾਂ ਦੂਜੇ ਰੂਪ ਦੀ। ਜਿਵੇਂ ਹੀ ਮੁਸਲਿਮ ਬੱਚੀ ਨੂੰ ਵਿਦਾ ਕੀਤਾ ਗਿਆ, ਗੁਰੂ ਸਾਹਿਬ ਦਾ ਚਿਹਰਾ ਬਦਲ ਗਿਆ। ਹੁਣ ਉਹ ਰਹਿਮ ਦੇ ਸਾਗਰ ਨਹੀਂ, ਸਗੋਂ ਵੀਰ ਰਸ ਦੇ ਅਵਤਾਰ ਵਿੱਚ ਸਨ। ਦੇਵਦਾਸ ਦੀ ਪਤਨੀ ਨੂੰ ਬਚਾਉਣ ਲਈ ਗੁਰੂ ਸਾਹਿਬ ਨੇ ਆਪਣੇ ਸਭ ਤੋਂ ਲਾਡਲੇ ਬਾਬਾ ਅਜੀਤ ਸਿੰਘ ਨੂੰ ਹੁਕਮ ਦਿੱਤਾ, ਅਜੀਤ ਸਿੰਘ ਜਾਓ, ਦਿਨ ਚੜ੍ਹਨ ਤੋਂ ਪਹਿਲਾਂ ਜਾਬਰ ਖਾਨ ਜਿਉਂਦਾ ਜਾਂ ਮੁਰਦਾ ਮੇਰੇ ਪੈਰਾਂ ਵਿੱਚ ਹੋਣਾ ਚਾਹੀਦਾ ਹੈ। ਅਠਾਰਾਂ ਸਾਲ ਦਾ ਬਾਬਾ ਅਜੀਤ ਸਿੰਘ ਸੌ ਸਿੰਘਾਂ ਦਾ ਜੱਥਾ ਲੈ ਕੇ ਬਿਜਲੀ ਵਾਂਗ ਨਿਕਲਿਆ। ਰਾਤੋਂ ਰਾਤ ਜਾਬਰ ਖਾਨ ਦੇ ਕਿਲੇ ਨੂੰ ਘੇਰਾ ਪਾ ਲਿਆ। ਜਦੋਂ ਜਾਬਰ ਖਾਨ ਨੇ ਅੱਖਾਂ ਮਲਦੇ ਹੋਏ ਦੇਖਿਆ ਤਾਂ ਸਾਹਮਣੇ ਮੌਤ ਖੜੀ ਸੀ। ਸਿੰਘਾਂ ਨੇ ਦਰਵਾਜ਼ੇ ਤੋੜ ਦਿੱਤੇ। ਭਿਆਨਕ ਯੁੱਧ ਹੋਇਆ। ਪਾਪੀ ਭੱਜਣ ਲੱਗੇ, ਪਰ ਬਾਬਾ ਅਜੀਤ ਸਿੰਘ ਨੇ ਉਸ ਨੂੰ ਦਬੋਚ ਲਿਆ। ਦੇਵਦਾਸ ਦੀ ਪਤਨੀ ਅਤੇ ਹੋਰ ਬੀਬੀਆਂ ਨੂੰ ਰਿਹਾ ਕਰਵਾ ਲਿਆ। ਸਵੇਰ ਹੁੰਦੇ ਹੀ ਬਾਬਾ ਅਜੀਤ ਸਿੰਘ ਨੇ ਜਾਬਰ ਖਾਨ ਨੂੰ ਘੜੀਸਦੇ ਹੋਏ ਦਰਬਾਰ ਵਿੱਚ ਪੇਸ਼ ਕੀਤਾ। ਗੁਰੂ ਸਾਹਿਬ ਨੇ ਦੇਵਦਾਸ ਨੂੰ ਉਸ ਦੀ ਪਤਨੀ ਸੌਂਪੀ, ਪਰ ਹੁਣ ਵਾਰੀ ਸੀ ਇਨਸਾਫ ਦੀ। ਗੁਰੂ ਸਾਹਿਬ ਨੇ ਹੁਕਮ ਦਿੱਤਾ, ਇਸ ਪਾਪੀ ਨੂੰ ਧਰਤੀ ਵਿੱਚ ਅੱਧਾ ਗੱਡ ਦਿੱਤਾ ਜਾਵੇ। ਉਸ ਤੋਂ ਬਾਅਦ ਗੁਰੂ ਸਾਹਿਬ ਨੇ ਆਪਣੇ ਹੱਥਾਂ ਤੇ ਬੈਠੇ ਸ਼ਿਕਾਰੀ ਬਾਜ ਨੂੰ ਇਸ਼ਾਰਾ ਕੀਤਾ। ਕਹਿੰਦੇ ਨੇ ਕਿ ਉਹ ਬਾਜ ਜਾਬਰ ਖਾਨ ਨੂੰ ਜਾ ਝਪਟਿਆ ਅਤੇ ਆਪਣੀ ਚੁੰਝ ਨਾਲ ਉਸ ਦੀਆਂ ਉਹ ਅੱਖਾਂ ਨੋਚ ਲਈਆਂ ਜਿਨ੍ਹਾਂ ਅੱਖਾਂ ਨਾਲ ਉਹ ਪਰਾਈਆਂ ਧੀਆਂ ਭੈਣਾਂ ਨੂੰ ਗੰਦੀ ਨਜ਼ਰ ਨਾਲ ਦੇਖਦਾ ਸੀ। ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਇਨਸਾਫ। ਇੱਕ ਪਾਸੇ ਦੁਸ਼ਮਣ ਦੀ ਧੀ ਨੂੰ ਇੱਜ਼ਤ ਨਾਲ ਘਰ ਭੇਜਿਆ ਤੇ ਦੂਜੇ ਪਾਸੇ ਧੀ ਦੀ ਇੱਜ਼ਤ ਲੁੱਟਣ ਵਾਲੇ ਦੀਆਂ ਅੱਖਾਂ ਕਢਵਾ ਦਿੱਤੀਆਂ। ਜੇਕਰ ਤੁਹਾਨੂੰ ਦਸਮ ਪਿਤਾ ਜੀ ਦੇ ਇਨਸਾਫ ਦੀ ਇਹ ਗਾਥਾ ਚੰਗੀ ਲੱਗੀ ਤਾਂ ਕਮੈਂਟ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜ਼ਰੂਰ ਲਿਖਣਾ ਤੇ।
ਬਿਲਕੁਲ, ਅਗਰ ਤੁਹਾਨੂੰ ਅੱਛੀ ਲੱਗੀ ਤੇ ਤੁਸੀਂ ਜ਼ਰੂਰ ਕਮੈਂਟ ਕਰਨਾ। ਤੇ ਇਸੇ ਹੀ ਵਾਕਿਏ ਦਾ ਜ਼ਿਕਰ ਅਮਰੀਨ, ਆਪਾਂ ਜਦੋਂ ਚਾਰ ਸਾਹਿਬਜ਼ਾਦੇ ਮੂਵੀ ਵੇਖਦੇ ਆ ਤੇ ਆਪਾਂ ਨੂੰ ਸ਼ੁਰੂ ਸ਼ੁਰੂ ਦੇ ਵਿੱਚ ਹੀ ਵਿਖਾਉਂਦੇ ਆ ਕਿ ਜਦੋਂ ਅਹ, ਗੁਰੂ ਗੋਬਿੰਦ ਸਿੰਘ ਜੀ ਅਹ, ਆਪਣੇ ਬੇਟੇ ਅਜੀਤ ਸਿੰਘ ਜੀ ਨੂੰ ਭੇਜਦੇ ਨੇ, ਹਨਾ, ਇੱਕ ਬ੍ਰਾਹਮ ਇੱਕ ਬੰਦੇ ਦੀ ਬੀਵੀ ਦੀ ਇੱਜ਼ਤ ਬਚਾਉਣ ਵਾਸਤੇ।
ਹੂੰ। ਹਾਂ। ਹੂੰ।
ਤੇ ਬਹਰਹਾਲ ਦੇਖ ਲਓ, ਉਹਨਾਂ ਨੇ ਵਿੱਚ ਵਿੱਚ ਉਹਨਾਂ ਨੇ ਦੂਸਰੀ ਮਿਸਾਲ ਵੀ ਦੇ ਦਿੱਤੀ ਕਿ ਸਿੰਘ ਕਹਿੰਦੇ ਆ ਕਿ ਕਿਉਂ ਉਹਨਾਂ ਨੇ ਕਿਉਂ ਹਥਿਆਰ ਚੁੱਕੇ, ਤੇ ਅਗਰ ਕਿਸੇ ਨਾ ਇਨਸਾਫੀ ਨੂੰ ਤੁਸੀਂ ਵੇਖਦੇ ਹੋ, ਕਿਸੇ ਜ਼ੁਲਮ ਜ਼ਿਆਦਤੀ ਨੂੰ ਤੁਸੀਂ ਵੇਖਦੇ ਹੋ ਔਰ ਫਿਰ ਤੁਸੀਂ ਹਥਿਆਰ ਚੁੱਕਦੇ ਹੋ, ਤੇ ਉਹਦੇ 'ਚ ਕੋਈ ਮੁਜ਼ਾਇਕਾ ਨਹੀਂ ਕਿ ਤੁਸੀਂ, ਹਾਂ, ਕਿਉਂਕਿ ਉਹਨਾਂ ਨੇ ਇਸ ਲਈ ਚੁੱਕੇ ਸੀ ਹਥਿਆਰ।
ਹਾਂ। ਹੂੰ, ਉਹਦੇ ਖਿਲਾਫ।
ਤੇ ਬਹਰਹਾਲ ਜੀ ਦੇਖ ਲਓ, ਧੀਆਂ ਭੈਣਾਂ ਦੀ ਇੱਜ਼ਤ ਕਰਨਾ ਵੀ ਕੋਈ ਕੋਈ ਕਰ ਸਕਦਾ ਹੈ, ਕਿ ਉਹ ਵੀ ਦੁਸ਼ਮਣ ਦੀ ਦੁਸ਼ਮਣ ਦੀ ਧੀ ਭੈਣ ਹੋਵੇ।
ਹਾਂ, ਹਰ ਕੋਈ ਨਹੀਂ ਕਰ ਸਕਦਾ।
ਤੇ ਬ- ਦੂਸਰੇ ਬ- ਸੈ- ਕਹਿ ਰਹੇ ਨੇ ਬੰਦੇ, ਜਿਹੜੀ ਸੰਗਤ ਆ, ਵੀ ਗੁਰੂ ਸਾਹਿਬ ਇਹ ਦੁਸ਼ਮਣ ਦੀ ਧੀ ਆ। ਉਹਨਾਂ ਨੇ ਕਿਹਾ ਨਹੀਂ, ਦੁਸ਼ਮਣ ਦੀ ਧੀ ਨਹੀਂ ਹੈਗੀ, ਧੀ ਭੈਣ ਸਭ ਦੀ ਸਾਂਝੀ ਆ। ਤੇ ਦੇਖੋ ਆਹੀ ਗੱਲਾਂ ਨੇ ਜਿਹੜੀਆਂ ਉਹਨਾਂ ਨੂੰ ਇਹ ਦੂਸਰਿਆਂ ਤੋਂ ਡਿਫਰੈਂਟ ਕਰਦੀਆਂ ਨੇ।
ਹੂੰ।
ਤੇ ਬਹਰਹਾਲ ਜੀ ਮੈਨੂੰ ਤੇ ਬੜੀ ਇੰਪ੍ਰੈਸਿਵ ਸਟੋਰੀ ਲੱਗੀ। ਔਰ ਆ ਕਿਸੇ ਦੀ ਇੱਜ਼ਤ ਬਚਾਉਣਾ ਹੋਰ ਗੱਲ ਆ, ਘਰ ਆਇਆਂ ਨੂੰ ਕਿਸੇ ਨੂੰ ਆਪਣੇ ਉਹਨਾਂ ਦੇ ਵਾਪਸ ਉਹਨਾਂ ਦੇ ਮਾਂ ਪਿਓ ਦੇ ਕੋਲ ਪਹੁੰਚਾਉਣਾ ਇੱਜ਼ਤ ਨਾਲ, ਸਲਾਮਤੀ, ਹਿਫਾਜ਼ਤ ਨਾਲ, ਇਹ ਬੜੀ ਵੱਡੀ ਗੱਲ ਆ।
ਹੂੰ। ਹੂੰ।
ਬਹਰਹਾਲ ਅੱਛੀ ਲੱਗੀ ਵੀਡੀਓ, ਹੈ ਨਾ?
ਹਾਂ ਜੀ, ਬਹੁਤ ਅੱਛੀ ਸਟੋਰੀ ਸੀ।
ਬਹੁਤ ਜ਼ਬਰਦਸਤ ਲੱਗੀ ਕਿ ਐਵੇਂ ਹੀ ਡਿਫਰੈਂਟ ਕਥਾਵਾਂ ਦੇ ਜ਼ਰੀਏ ਸਾਨੂੰ ਵਾਕਿਆਤ ਦਾ ਪਤਾ ਚੱਲਦਾ।
ਹਾਂ।
ਹਮ ਚਲੋ ਜੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੁਸੀਂ ਸਾਨੂੰ ਕਮੈਂਟ ਕਰਕੇ ਦੱਸੋ। ਰੱਖੋ ਆਪਣਾ ਖਿਆਲ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।